ਸਾਹਿਬ ਜੀ ਸੋਰਠ ਮਨ ਪਜਵਾ ਅਗ ਸੁਖ ਮੇਰ ਮੀਤਾ ਪਾਛੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਕਤੂ ਨਹੀਂ ਅਗ ਸੁਖ ਵਰ ਮੀਤਾ ਮਾਤੇ ਆਨੰਦ ਪ੍ਰਵ ਕੀਤਾ ਪਰਮੇਸ਼ਰ ਬਣਤ ਬਣਾਈ ਵਿਰਡਾਨਤ ਕਤੂ ਮਤੇ ਸਾਹਿਬ ਸਉਨ ਬਨੇ ਆ ਹਰ ਸਰਬ ਨਿਰੰਤਰ ਜਾਨਿਆ ਰਹਾ ਸਤੂ ਜੀ ਤੇਰਿਆ ਦਿਆਨਾ ਆਪਣੇ ਭਗਤ ਤੂੰ ਤੇਰੀ ਵਿੜਾਈ ਨਦਨ ਲਾਲਕ ਨਾਮ ਧਿਆਈ ਸਾਜੂ ਜੀ ਤੇਰੇ ਦਿਆਲਾ ਆਪਣੇ ਭਗਤ ਰਹਿ ਪ੍ਰਸਤ ਪਾਲਾ ਬਿਨਾਮ ਤੇ ਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ